ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਸਾਢੇ ਛੇ ਦਾ, ਛੇ ਪੈਂਤੀ ਹੋ ਗਈ ਤੇ ਚਾਹ ਪਾਣੀ ਪੀ ਲਿਆ, ਮੈਂ ਆਪਣੇ ਕੱਪੜੇ ਚੇਂਜ ਕਰ ਲਏ, ਨਾਈਟ ਸੂਟ ਚੇਂਜ ਕਰ ਲਿਆ ਤੇ ਹੁਣ ਜਾਂਦੇ ਕਿਚਨ ਵਿੱਚ। ਕਿਚਨ ਵਿੱਚ ਵਾਈਟ ਚਣੇ ਬੋਇਲ ਕਰੇ ਪਏ ਨੇ। ਜਦੋਂ ਮੈਂ ਚਾਹ ਸਵੇਰੇ ਬਣਨੀ ਰੱਖੀ ਸੀ, ਨਾਲ ਹੀ ਮੈਂ ਚਣੇ ਰੱਖਤੇ ਸੀ ਬੋਇਲ ਕਰਨੇ, ਗੈਸ ਔਨ ਕਰਤਾ ਸੀਗਾ ਤੇ ਚਣੇ ਉਬਲ ਕੇ ਗੈਸ ਬੰਦ ਆ। ਚਣੇ ਮੈਂ ਕਾਫੀ ਜ਼ਿਆਦਾ ਅੱਜ ਲਾਈਕ ਐਕਸਟਰਾ ਹੀ ਮੈਂ ਬੋਇਲ ਕੀਤੇ ਨੇ ਤਾਂ ਕਿ ਫਰੀਜ਼ਰ ਵਿੱਚ ਮੈਂ ਸਟੋਰ ਕਰ ਸਕਾਂ। ਫਰੀਜ਼ਰ ਵਿੱਚ ਖਾਲੀ ਹੋਏ ਹੋਏ ਸੀ, ਡੱਬੀਆਂ ਹੈ ਨਹੀਂ ਸੀ ਚਣੇ ਚੁਣੇ, ਕੁਛ ਵੀ ਨਹੀਂ ਸੀ, ਨਾ ਚਣੇ ਨਾ ਰਾਜਮਾ ਨਾ ਕਾਲੇ ਚਣੇ। ਤੋਂ ਮੈਂ ਐਕਸਟਰਾ ਬੋਇਲ ਕਰ ਲਏ ਤਾਂ ਕਿ ਮੈਂ ਫਰੀਜ਼ਰ ਵਿੱਚ ਸਟੋਰ ਕਰਾਂ। ਕਈ ਵਾਰ ਕੁਛ ਲੰਚ ਵਿੱਚ ਕਿੰਨੀ ਕੁਛ ਹੁੰਦਾ ਹੈ, ਬ੍ਰੇਕਫਾਸਟ ਵਿੱਚ ਕੋਈ ਆਪਸ਼ਨ ਨਹੀਂ ਹੁੰਦੀ ਤਾਂ ਆਪਾਂ ਚਣਾ ਚਾਟ ਬਣਾ ਕੇ ਖਾ ਸਕਦੇ ਹਾਂ। ਤੇ ਚੱਲਦੇ ਹਾਂ ਕਿਚਨ ਵਿੱਚ। ਇੱਧਰ ਪਏ ਨੇ ਮੇਰੇ ਭਾਂਡੇ ਚਾਹ ਵਾਲੇ, ਆ ਦੇਖੋ ਚਾਹ ਚਾਹ ਵਾਲੇ ਭਾਂਡੇ ਵੀ ਹੁਣ ਚੱਕਦੀ ਹਾਂ। ਫਿਰ ਮੈਨੂੰ ਹੁੰਦਾ ਇੱਕ ਵਾਰ ਆਪਦੇ ਕੱਪੜੇ ਵਗੈਰਾ ਚੇਂਜ ਕਰਕੇ ਰੂਮ ਚੋਂ ਨਿਕਲ ਜਾਓ ਨਾ, ਫਿਰ ਕਿਚਨ 'ਚ ਹੀ ਕੰਮ ਤੇ ਲੱਗ ਜਾਈਦਾ, ਫਿਰ ਉੱਥੋਂ ਕੱਪੜੇ ਚੇਂਜ ਕਰਨ ਦਾ ਟਾਈਮ ਨਹੀਂ ਲੱਗਦਾ। ਇਸ ਕਰਕੇ ਕੱਪੜੇ ਚੇਂਜ ਕਰਕੇ ਫਿਰ ਨਿਕਲੀਏ। ਚੱਲੀਏ ਕਿਚਨ ਵਿੱਚ ਜਾ ਕੇ ਕਰਦੇ ਮਸਾਲਾ ਤਿਆਰ ਆ। ਲਸਣ ਪਿਆਜ਼ ਮੇਰੇ ਕੋਲ ਸਾਰਾ ਕੁਝ ਛਿੱਲਿਆ ਪਿਆ, ਬਸ ਮਿਕਸਰ 'ਚ ਪਾ ਕੇ ਆਪਾਂ ਗ੍ਰਾਈਂਡ ਕਰਨਾ। ਥੋੜ੍ਹੇ ਚਣਿਆਂ ਦੀ ਸਬਜ਼ੀ ਬਣਾਉਂਗੀ, ਥੋੜ੍ਹੇ ਜਿਹੇ ਮੈਂ ਕੱਢ ਕੇ ਠੰਡੇ ਕਰਕੇ ਸਟੋਰ ਕਰ ਲੂੰਗੀ। ਇੱਧਰ ਬੋਇਲ ਹੋਏ ਪਏ ਨੇ ਵਾਈਟ ਚਣੇ। ਮੈਂ ਵੱਡੇ ਕੁੱਕਰ 'ਚ ਹੀ ਰਾਤ ਨੂੰ ਭਿਉਂਤੇ ਸੀ ਤੇ ਬੋਇਲ ਕਰ ਲਏ, ਖੁੱਲ੍ਹੇ ਉਬਲ ਜਾਂਦੇ ਨੇ ਵਧੀਆ, ਨਹੀਂ ਪਾਣੀ ਜਿਹਾ ਨਿਕਲ ਜਾਂਦਾ। ਆਹ ਦੇਖੋ ਕਾਫੀ ਫੁੱਲ ਗਏ ਵਧੀਆ। ਸਿਰਫ ਮੈਂ ਦੋ ਵਿਸਲਸ ਲਿਆਉਂਦੀ ਹੁੰਦੀ ਹਾਂ, ਇੱਕ ਵਿਸਲ ਆ ਗਈ ਜਦੋਂ ਉਸ ਤੋਂ ਬਾਅਦ ਸਲੋ ਕਰ ਦਿੰਦੀ ਹਾਂ, ਸਲੋ 'ਤੇ ਇੱਕ ਵਿਸਲ ਸਲੋ 'ਤੇ ਆ ਜਾਂਦੀ ਹੈ। ਪੂਰੇ ਵਧੀਆ ਬਣੇ ਪਏ ਨੇ। ਇਹਨਾਂ 'ਚੋਂ ਨਾ ਕੁਛ ਤਾਂ ਮੈਂ ਠੰਡੇ ਕਰਕੇ ਫਰੀਜ਼ ਕਰ ਲੂੰਗੀ। ਚਣਿਆਂ ਦੀ ਸਬਜ਼ੀ ਨਾ ਮੈਂ ਬਣਨੀ ਰੱਖਤੀ, ਸਬਜ਼ੀ ਬਣ ਰਹੀ ਸੀ, ਗੈਸ ਸਲੋ ਸੀਗਾ, ਤੜਕਾ ਵਗੈਰਾ ਲਗਾਤਾ ਸੀਗਾ। ਅਤੇ ਹੁਣ ਮੈਂ ਆ ਗਈ ਸੀ ਆਪਣੇ ਰੂਮ ਵਿੱਚ, ਕਬਰਡ ਮੈਂ ਆਪਣੀ ਸੈੱਟ ਕਰਨੀ ਸੀ। ਮੈਂ ਕਿਹਾ ਚਲੋ ਹੁਣੇ ਕਰ ਲੈਂਦੀ ਹਾਂ, ਦਿਨੇ ਫੇਰ ਮੈਨੂੰ ਘੋਲ ਨਾ ਹੋ ਜੇ ਜਾਂ ਕੋਈ ਹੋਰ ਕੰਮ ਹੋ ਜੇ, ਕਿਉਂਕਿ ਮੈਂ ਡਸਟਿੰਗ ਵੀ ਨਹੀਂ ਕਰਨੀ ਸੀ, ਇੱਕ ਦਿਨ ਪਹਿਲਾਂ ਕਰਕੇ ਹਟੀ ਸੀ, ਕੱਪੜੇ ਵੀ ਇੱਕ ਦਿਨ ਪਹਿਲਾਂ ਸ਼ਾਮ ਨੂੰ ਧੋ ਲਏ ਸੀ, ਕੋਈ ਕੰਮ ਨਹੀਂ ਸੀ ਹੁਣ ਮੈਨੂੰ। ਮੈਂ ਆਪਣੀ ਕਬਰਡ ਹੀ ਸਾਫ਼ ਕਰਨ ਸ਼ੁਰੂ ਕਰਤੀ ਹੈ ਨਾ, ਚਲੋ ਵੀ ਕਲੀਨ ਕਰਦੇ, ਆਰਗੇਨਾਈਜ਼ ਕਰਦੇ ਹਾਂ ਇਹਨੂੰ। ਅਤੇ ਕੱਪੜੇ ਲੱਗੇ ਕੱਢਣ ਬਾਹਰ, ਪਹਿਲਾਂ ਕਰਾਂਗੇ ਖਾਲੀ, ਖਾਲੀ ਕਰਕੇ ਫਿਰ ਉਸ ਤੋਂ ਬਾਅਦ ਕਲੀਨ ਕਰਾਂਗੇ। ਸਾਰੇ ਕੱਪੜੇ ਇੱਕ ਵਾਰ ਬਾਹਰ ਕੱਢ ਲੈਂਦੇ ਕਿਉਂਕਿ ਡੀਪ cleaning ਕਰ ਰਹੇ ਹਾਂ। ਵਧੀਆ ਲੱਗ ਰਿਹਾ ਸੀ ਮੈਨੂੰ ਕਬਰਡ ਸਾਫ਼ ਕਰਨਾ। ਸ਼ੁਰੂ ਸ਼ੁਰੂ ਤੋਂ ਡਰ ਜਿਹਾ ਲੱਗਦਾ ਵੀ ਹਾਏ ਕੱਪੜੇ ਸਾਰੇ ਕੱਢਣੇ ਕਰਨੇ ਕਿਵੇਂ ਕਰਾਂਗੇ, ਹੈ ਨਾ। ਮੇਰੇ ਕੋਲ ਕੱਪੜੇ ਬਹੁਤ ਬਹੁਤ ਜ਼ਿਆਦਾ ਨਹੀਂ ਹੈਗੇ, ਜਿਵੇਂ ਲੇਡੀਜ਼ ਹੁਣ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਕੱਪੜੇ ਬਣਵਾਉਂਦੀਆਂ ਨੇ, ਮੈਂ ਬਹੁਤ ਜ਼ਿਆਦਾ ਕੱਪੜੇ ਨਹੀਂ ਬਣਵਾਉਂਦੀ because ਮੈਨੂੰ ਸਾਂਭਣੇ ਬਹੁਤ ਔਖੇ ਲੱਗਦੇ ਨੇ। ਉਹਨਾਂ ਨੂੰ ਸਾਂਭਣ ਵਾਸਤੇ ਵੀ ਜਗ੍ਹਾ ਚਾਹੀਦੀ, ਆਪਣਾ ਟਾਈਮ ਚਾਹੀਦਾ, ਕੱਪੜਿਆਂ ਦਾ ਫਿਰ ਖਲਾਰਾ ਵੀ ਕਿੰਨਾ ਪੈਂਦਾ ਹੈ ਨਾ। ਇਸ ਕਰਕੇ ਮੈਂ ਬਹੁਤ ਜ਼ਿਆਦਾ ਕੱਪੜੇ ਨਹੀਂ ਬਣਵਾਉਂਦੀ। ਹੁਣ ਆਉਣ ਜਾਣ ਵੀ ਓਨਾ ਹੈ ਨਹੀਂ ਕਿਤੇ ਜੀ ਵੀ ਆਪਾਂ ਕੱਪੜੇ ਪਾਈਏ ਵੀ ਕਿੱਥੇ। ਤੇਰੀ ਕਬਰਡ ਸਾਹਮਣੇ ਹੁੱਕ ਵਾਲੀ ਇਹ ਲੱਗੀ ਹੋਈ ਨਾ ਪੱਤੀ, ਜੇ ਮੈਂ ਉਤਾਰੂੰਗੀ ਖੁਲਵਾਉਂਗੀ ਕਿਉਂਕਿ ਮੇਰੇ ਹੈਂਗਰ 'ਚ ਫਸ ਜਾਂਦੇ ਨੇ। ਕਬਰਡ ਹੋ ਗਈ ਖਾਲੀ ਅਤੇ ਹੁਣ ਇਹਨੂੰ ਕਰਦੇ ਹਾਂ ਸਾਫ਼ ਹੈ ਨਾ। ਸਾਫ਼ ਕਰਕੇ ਅੱਛੀ ਤਰ੍ਹਾਂ ਕੱਪੜੇ ਨਾਲ ਵਾਈਪ ਕਰਕੇ ਫਿਰ ਸਮਾਨ ਟਿਕਾਵਾਂਗੇ। ਅਤੇ ਜਿਹੜੀ ਹੁੱਕ ਸੀ ਮੈਂ ਖੋਲ੍ਹਣ ਦੀ ਟਰਾਈ ਕਰ ਰਹੀ ਸੀ, ਮੇਰੇ ਤੋਂ ਖੁੱਲ੍ਹ ਜੇ, ਪਰ ਮੇਰੇ ਤੋਂ ਖੁੱਲ੍ਹੀ ਨਹੀਂ। ਫਿਰ ਮੈਂ ਦਵਿੰਦਰ ਨੂੰ ਬੁਲਾਇਆ, ਉਹਨਾਂ ਨੇ ਖੋਲ੍ਹੀ। ਇਹ ਐਕਚੁਅਲੀ ਪਹਿਲਾਂ ਦੀ ਬਹੁਤ, ਜਦੋਂ ਮੇਰਾ ਵਿਆਹ ਹੋਇਆ ਨਾ ਉਦੋਂ ਦੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਇਹ ਰੂਮ ਪਹਿਲਾਂ ਮੇਰੇ ਮਦਰ ਅਤੇ ਫਾਦਰ ਇਨ ਲੋਅ ਦਾ ਹੁੰਦਾ ਸੀਗਾ। ਅਤੇ ਉਸ ਤੋਂ ਅਸੀਂ ਇਹ ਰੂਮ ਐਕਚੁਅਲੀ ਰੈਨੋਵੇਸ਼ਨ ਤੋਂ ਬਾਅਦ ਦੋ ਹਜ਼ਾਰ ਇੱਕੀ 'ਚ ਲਿਆ ਮੈਂ ਅਤੇ ਦਵਿੰਦਰ ਨੇ ਇਹ ਵਾਲਾ ਰੂਮ। ਸਾਡਾ ਰੂਮ ਪਹਿਲਾਂ ਦੂਜਾ ਹੁੰਦਾ ਸੀਗਾ ਇਹਦੇ ਨਾਲ ਵਾਲਾ। ਅਤੇ ਦਵਿੰਦਰ ਨੇ ਹੁੱਕ ਖੋਲ੍ਹਤੀ ਸੀ ਅਤੇ ਮੈਂ ਬਾਹਰ ਦਵਿੰਦਰ ਨੂੰ ਆਵਾਜ਼ ਮਾਰਨ ਲੱਗੀ ਜਦੋਂ ਇੱਕਦਮ ਇੰਨੀ ਬਾਰਿਸ਼ ਆਈ, ਪੂਰੀ ਜ਼ੋਰ ਜਿਹਾ ਮੀਂਹ ਪੈ ਰਿਹਾ ਸੀਗਾ। ਅਤੇ ਇਹ ਵੀਡੀਓ ਹੈਗੀ ਹੈ ਤੇਈ ਅਗਸਤ ਦੀ, ਤੇਈ ਅਗਸਤ ਦੀ ਇਹ ਵੀਡੀਓ।
ਪੂਰਾ ਇੱਕ ਛੜਾਕਾ ਜਿਹਾ ਆਇਆ ਮੀਂਹ ਦਾ, ਵੀ ਉਹ ਤਾਂ ਹੈਗੀ ਤਾਂ ਗਰਮੀ ਹੈ ਨਾ, ਥੋੜ੍ਹਾ ਜਿਹਾ ਮੀਂਹ ਛੜਾਕਾ ਜਿਹਾ ਇੱਕਦਮ ਹੀ ਆ ਗਿਆ ਸੀ, ਮੋਟੀ ਮੋਟੀ ਕਣੀ। ਮੈਂ ਦਵਿੰਦਰ ਨੂੰ ਬੁਲਾ ਰਹੀ ਸੀ ਵੀ ਤੁਸੀਂ ਪੱਤੀ ਜਿਹੀ ਖੋਲ੍ਹ ਦਿਓ, ਮੈਂ ਆਪਣੀ ਕਬਰਡ ਸੈੱਟ ਕਰਨੀ ਆ। ਅਤੇ ਬਾਹਰ ਦੇਖਿਆ ਬਾਰਿਸ਼ ਆ ਰਹੀ ਸੀ। ਹੁਣ ਮੈਂ ਲੱਗੀ ਸੀ ਕਬਰਡ ਕਲੀਨ ਕਰਨ, ਦਵਿੰਦਰ ਨੇ ਖੋਲ੍ਹਤੀ ਪੱਤੀ ਜੀ। ਬੰਦੇ ਬੰਦੇ ਹੀ ਹੁੰਦੇ ਨੇ ਸੱਚੀ, ਉਹਨਾਂ ਨੇ ਖੋਲ੍ਹਤੀ, ਮੈਂ ਤਾਂ ਖੋਲ੍ਹੀ ਨਹੀਂ ਹੈ ਤਾਂ ਕੁਛ ਨਹੀਂ, ਇੱਕ ਪੇਜ ਜਿਸ ਸਾਈਡ 'ਤੇ, ਪਰ ਮੇਰੇ ਤੋਂ ਪਤਾ ਨਹੀਂ ਕਿਉਂ ਨਹੀਂ ਖੋਲ੍ਹੇ ਹੈਗੇ। ਹੁਣ ਕਬਰਡ ਕਰ ਲੈਂਦੇ ਸਾਰੀ ਕਾਲੀਨ ਨਾਲ ਵਾਈਪ ਅੱਛੀ ਤਰ੍ਹਾਂ, ਕਿਉਂਕਿ ਫਿਰ ਇਹ ਵਾਲੀ ਸਫਾਈ ਰੋਜ਼ ਰੋਜ਼ ਨਹੀਂ ਹੁੰਦੀ, ਰੋਜ਼ ਰੋਜ਼ ਕੱਪੜੇ ਬਾਹਰ ਨਹੀਂ ਨਿਕਲਦੇ। ਉਹ ਆਪਾਂ ਐਜ਼ it is ਕੱਪੜੇ ਵਿੱਚ ਜਿਵੇਂ ਥੋੜ੍ਹੇ ਬਹੁਤੇ ਖਿੰਡੇ ਖੁੰਡੇ ਹੁੰਦੇ ਨੇ ਹੈ ਨਾ, ਉੱਪਰ ਨੀਚੇ ਹੁੰਦੇ ਨੇ, ਆਪਾਂ ਸੈੱਟ ਕਰ ਦਿੰਦੇ ਹੁੰਦੇ ਹਾਂ, ਪਰ ਸਾਰਾ ਸਮਾਨ ਨਹੀਂ ਬਾਹਰ ਰੋਜ਼ ਰੋਜ਼ ਨਿਕਲਦਾ ਹੈਗਾ। ਕਬਰਡ ਦੀ ਹੋ ਗਈ ਸਫਾਈ ਅਤੇ ਹੁਣ ਮੈਂ ਕੱਪੜਿਆਂ ਦੀ ਤੈਅ ਨਾ ਥੋੜ੍ਹੀ ਸੈੱਟ ਕਰ ਦਿੰਦੀ ਕਿ ਜਿਵੇਂ ਮੈਂ ਅੱਗੇ ਰੱਖਦੀ ਸੀ ਕੱਪੜੇ ਉਸ ਤੈਅ ਨਾਲ ਥੋੜ੍ਹੇ ਜਿਹੇ ਇਕੱਠੇ ਜਿਹੇ ਹੋਏ ਨੇ ਸੀ, ਕਿਉਂਕਿ ਸ਼ੈਲਫ ਇੰਨੀ ਜ਼ਿਆਦਾ ਵੱਡੀ ਨਹੀਂ ਸੀਗੀ ਅਤੇ ਤੈਅ ਥੋੜ੍ਹੀ ਜ਼ਿਆਦਾ ਵੱਡੀ ਹੋ ਜਾਂਦੀ ਸੀ, ਫਿਰ ਉਹ ਕ ਕੱਪੜਿਆਂ 'ਚ ਵਲ ਪੈ ਜਾਂਦੇ ਸੀਗੇ। ਅਤੇ ਮੈਂ ਕਿਹਾ ਤੈਅ ਛੋਟੀ ਕਰ ਲੈਂਦੇ ਆਪਾਂ, ਆਪਣੀ ਕਬਰਡ ਆਪਣੇ ਕੱਪੜੇ ਥੋੜ੍ਹੇ ਜਿਹਾ ਆਪਾਂ ਸੈਟਿੰਗ ਚੇਂਜ ਕਰਕੇ ਦੇਖ ਲੈਂਦੇ ਜਿਵੇਂ ਠੀਕ ਲੱਗੂਗਾ। ਅਤੇ ਉਹ ਕੱਪੜਿਆਂ ਦੀ ਨਾ ਮੈਂ ਤੈਅ ਛੋਟੀ ਕਰ ਰਹੀ ਸੀ, ਫਿਰ ਦੇਖਦੇ ਰੱਖ ਕੇ ਕਿਵੇਂ ਠੀਕ ਆਊਗਾ। ਬਾਕੀ ਜਿਵੇਂ ਜਿਵੇਂ ਆਪਾਂ ਕਬਰਡ ਸੈੱਟ ਕਰਦੇ ਕੋਈ ਨਾ ਕੋਈ ਬਦਲਾਅ ਕਰ ਸਕਦੇ ਹੁੰਦੇ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਸੈਟਿੰਗ ਆਪਣੇ ਲਈ ਸਹੀ ਹੈ। ਕਈ ਵਾਰ ਆਪਾਂ ਇਸ ਤਰੀਕੇ ਨਾਲ ਕੱਪੜੇ ਰੱਖਦੇ ਹੁੰਦੇ ਹਾਂ ਕਿ ਆਪਾਂ ਨੂੰ ਆਪਣੇ ਲਈ ਉਹ ਸਹੀ ਨਹੀਂ ਹੁੰਦੇ ਨਾ, ਜਾਂ ਫਿਰ ਕਈ ਕੋਈ ਤਰੀਕਾ ਇਹੋ ਜਿਹਾ ਹੁੰਦਾ ਕਿ ਆਪਣੇ ਲਈ ਬਹੁਤ ਹੀ ਕੰਫਰਟੇਬਲ ਹੁੰਦਾ ਉਸ ਤਰੀਕੇ ਨਾਲ ਕੱਪੜੇ ਚੱਕਣੇ ਧਰਨੇ। ਅਤੇ ਸਾਰੇ ਕੱਪੜਿਆਂ ਦੀ ਤੈਅ ਮੈਂ ਇਸ ਤਰ੍ਹਾਂ ਕਰਦੀ। ਪਹਿਲਾਂ ਮੈਂ ਜਿਵੇਂ ਹੈਗੀ ਸੀ ਉਸ ਤਰ੍ਹਾਂ ਰੱਖਦੀ ਸੀ ਨਾ, ਉਹ ਤਾਂ ਇਹ ਵਾਲੇ ਰੂਮ ਦੀਆਂ ਕਬਰਡ ਦੀ ਸ਼ੈਲਫ ਛੋਟੀ ਹੈ, ਦੂਜੇ ਰੂਮ ਦੀ ਬੜੀ ਵੱਡੀ ਸੀ ਨਾਲ ਵਾਲੇ ਦੀ, ਇਹਦੀ ਸ਼ੈਲਫ ਛੋਟੀ ਹੈ ਥੋੜ੍ਹੀ ਜਿਹੀ। ਸਾਰੇ ਕੱਪੜੇ ਤੈਅ ਮੈਂ ਕਰਤੀ ਚੇਂਜ। ਜਿਹੜਾ ਹੈਂਗਰ 'ਤੇ ਸੂਟ ਸੀ ਉਹ ਮੇਰਾ ਉਹ ਹੈਂਗ ਕਰਤੇ, ਮੈਂ ਹੈਂਗ ਕਰ ਚੁੱਕੀ ਹਾਂ ਅਤੇ ਹੁਣ ਨੀਚਲੇ ਕੱਪੜੇ ਰੱਖਣੇ ਸੀਗੇ। ਅਤੇ ਇੰਨੇ ਕੁ ਇੱਕ ਖਾਨਾ ਮੈਂ ਖਾਲੀ ਸੌਰੀ ਸੈੱਟ ਕਰਤਾ ਅਤੇ ਹੁਣ ਦੂਸਰਾ ਟਿਕਾ ਰਿਹਾ ਸਮਾਨ। ਬਹੁਤ ਜ਼ਿਆਦਾ ਕੱਪੜੇ ਮੇਰੇ ਕੋਲ ਨਹੀਂ ਹੈਗੇ, ਮੈਨੂੰ ਤਾਂ ਇੰਨੇ ਕੁ ਸੰਭਾਲਣੇ ਔਖੇ ਲੱਗਦੇ ਨੇ ਸੱਚੀ। ਕੱਪੜੇ ਦਾ ਖਿਲਾਰਾ, ਕੱਪੜਿਆਂ ਦਾ ਕੀ, ਕਿਸੇ ਵੀ ਚੀਜ਼ ਦਾ ਖਿਲਾਰਾ ਘਰ 'ਚ ਨਾ, ਘਰ ਨੂੰ ਔਰਗਨਾਈਜ਼ ਕਰਦਾ। ਜਦੋਂ ਕੋਈ ਵੀ ਚੀਜ਼ ਆਪਣੇ ਕੋਲ ਲਿਮਿਟ ਤੋਂ ਬਹੁਤ ਜ਼ਿਆਦਾ ਹੋਵੇ, ਚਾਹੇ ਕਿਚਨ 'ਚ ਹੋਵੇ, ਚਾਹੇ ਕੱਪੜੇ ਹੋਣ, ਚਾਹੇ ਘਰ ਦੀ ਕੋਈ ਹੋਰ ਚੀਜ਼ ਹੋਵੇ, ਫਿਰ ਆਪਾਂ ਘਰ ਨੂੰ ਔਰਗਨਾਈਜ਼ ਕਰ ਹੀ ਨਹੀਂ ਸਕਦੇ ਜੇ ਆਪਣੇ ਕੋਲ ਅਨਲਿਮਿਟਿਡ ਸਮਾਨ ਹੋਵੇ। ਹੋ ਗਈ ਆਪਣੀ ਔਰਗਨਾਈਜ਼ਡ। ਉੱਪਰ ਹੈਂਗਰ 'ਤੇ ਮੈਂ ਜਿਹੜੇ ਸੂਟ ਆਉਣ ਜਾਣ ਵਾਲੇ ਨੇ ਉਹ ਹੈਂਗ ਕਰੇ ਹੋਏ ਨੇ। ਕੁਛ ਦੇ ਵਿੱਚ ਇਹੋ ਜਿਹੇ ਵੀ ਜਿਨ੍ਹਾਂ 'ਤੇ ਲਾਈਨਿੰਗ ਲੱਗੀ, ਫਿਰ ਮੈਨੂੰ ਆਈਂ ਸੀ ਚਲੋ ਮਹੀਨੇ ਕੁ ਨੂੰ ਮੌਸਮ ਚੇਂਜ ਹੋਊਗਾ ਵੀ ਚਲੋ ਪੈ ਜਾ ਕਰਨਗੇ, ਇਸ ਕਰਕੇ ਮੈਂ ਅੰਦਰ ਰੱਖੇ ਨਹੀਂ ਸੀਗੇ। ਅਤੇ ਨੀਚੇ ਆ ਗਏ ਘਰੇ ਪਾਉਣ ਵਾਲੇ ਸੂਟ ਕਾਟਨ ਦੇ ਡੇਲੀ ਵੇਅਰ ਵਾਲੇ। ਇਹਨਾਂ ਦੀ ਮੈਂ ਤੈਅ ਦੀ ਪੋਜੀਸ਼ਨ ਚੇਂਜ ਕਰੀ ਆ। ਹੁਣ ਅੱਗੇ ਹੋਰ ਤਰ੍ਹਾਂ ਤੈਅ ਸੀ, ਉਹਦੇ ਵਿੱਚ ਕਾਫੀ ਵਲ ਪੈ ਜਾਂਦੇ ਸੀ। ਜਦੋਂ ਇਸ ਤਰ੍ਹਾਂ ਰੱਖਦੇ ਸੀ ਨਾ, ਆਹ ਚੀਜ਼ ਦੀ ਸ਼ੈਲਫ ਦੀ ਚੌੜਾਈ ਘੱਟ ਸੀ ਅਤੇ ਉਹਨਾਂ 'ਚ ਵਲ ਪੈ ਜਾਂਦੇ ਸੀਗੇ। ਫਿਰ ਹੁਣ ਫੋਲਡ ਹੋਰ ਤਰੀਕੇ ਨਾਲ ਕਰਕੇ ਰੱਖੇ ਨੇ, ਮੈਂ ਚਲੋ ਚੇਂਜ ਕਰਕੇ ਦੇਖ ਲੈਂਦੇ ਹੈ ਨਾ। ਆਹ ਵਾਲੇ ਬਾਕਸ ਵਿੱਚ ਹੈਗੇ ਨੇ ਕਾਟਨ ਦੇ ਦੁਪੱਟੇ। ਇਹ ਬਾਕਸ 'ਚ ਸਾਰੇ ਕਾਟਨ ਦੇ ਦੁਪੱਟੇ ਰੱਖੇ ਹੋਏ ਨੇਗੇ।
ਤੇ ਨੀਚਲੇ ਸ਼ੈਲਫ ਤੇ ਮੈਂ ਕੁਛ ਨਹੀਂ ਵਿਛਾਇਆ, ਕਿਉਂਕਿ ਜਿਹੜਾ ਇੱਦਾਂ ਬਾਸਕਟ ਖਿੱਚਦੇ ਨਾ ਇਕੱਠਾ ਹੋ ਜਾਂਦਾ ਫਿਰ, ਇਸ ਕਰਕੇ ਲੋੜ ਨਹੀਂ। ਇੱਥੇ ਸਿਰਫ ਆਹ ਵਾਲੀ ਸ਼ੈਲਫ ਤੇ ਮੈਂ ਕੱਪੜਾ ਵਿਛਾਇਆ ਹੋਇਆ, ਕੱਪੜੇ ਦੇ ਪੀਸ ਹੁੰਦੇ ਨੇ ਆਪਣੇ ਕੋਲੇ, ਉਹ ਮੈਂ ਵਿਛਾਇਆ। ਨੀਚੇ ਨਹੀਂ ਵਿਛਾਇਆ ਕਿਉਂਕਿ ਜਦੋਂ ਚੱਕਦੇ ਫਿਰ ਇਕੱਠਾ ਹੋ ਜਾਂਦਾ, ਕਿਉਂਕਿ ਮੇਰੀ ਆਦਤ ਮੈਂ ਬਾਸਕਟ ਇੱਦਾਂ ਖਿੱਚਦੀ ਹਾਂ ਜਾਂ ਬਾਹਰ ਕੱਢਦੀ ਹਾਂ, ਫਿਰ ਉਹ ਨੀਚੋਂ ਇਕੱਠਾ ਹੋ ਜਾਂਦਾ। ਔਰ ਨੀਚੇ ਨਾ ਬਾਸਕਟ ਜਾਂ ਕੁਛ ਇਸ ਤਰ੍ਹਾਂ ਦੇ ਆਪਣੇ ਕੋਲ ਆਰਗੇਨਾਈਜ਼ਰ ਰੱਖਣ ਦਾ ਇਹ ਵੀ ਫਾਇਦਾ ਹੋ ਜਾਂਦਾ, ਆਪਾਂ ਨੂੰ ਜ਼ਿਆਦਾ ਝੁਕਣਾ ਨਹੀਂ ਪੈਂਦਾ। ਜਿਵੇਂ ਬਾਸਕਟ ਆ ਤੁਸੀਂ ਬਾਹਰ ਕੱਢ ਲਓ, ਇੱਦਾਂ ਡਰੋਰ ਵਾਂਗੂ ਬਾਹਰ ਵੀ ਆ ਜਾਂਦੇ, ਚੱਕ ਕੇ ਤੁਸੀਂ ਬੈੱਡ 'ਤੇ ਰੱਖ ਲਓ ਜੇ ਸੈੱਟ ਆਰਗੇਨਾਈਜ਼ ਕਰਨੀ ਹੈ ਨਾ, ਫਿਰ ਨੀਚੇ ਜ਼ਿਆਦਾ ਝੁਕਣ ਦੀ ਲੋੜ ਨਹੀਂ ਪੈਂਦੀ ਹੈਗੀ। ਇਸ ਕਰਕੇ ਨੀਚਲੇ ਸ਼ੈਲਫ 'ਤੇ ਮੈਂ ਆਰਗੇਨਾਈਜ਼ਰਸ ਜ਼ਿਆਦਾ ਪ੍ਰੈਫਰ ਕਰਦੀ ਹਾਂ, ਫਿਰ ਆਪਾਂ ਨੂੰ ਜ਼ਿਆਦਾ ਝੁਕਣ ਦੀ ਲੋੜ ਨਹੀਂ, ਅੰਦਰ ਤੱਕ ਵੜਨ ਦੀ ਲੋੜ ਨਹੀਂ ਹੁੰਦੀ ਵੀ ਕੀ ਪਿਆ। ਇਹਦੇ ਵਿੱਚ ਮੇਰੀਆਂ ਸਾਰੀਆਂ ਟੀ-ਸ਼ਰਟਸ ਨੇਗੀਆਂ ਅਤੇ ਇਹ ਆਰਗੇਨਾਈਜ਼ਰਸ ਵਿੱਚ ਹੈਗਾ। ਇਹਦੇ ਵਿੱਚ ਨੇ ਮੇਰੀਆਂ ਸੌਕਸ, ਕਿਉਂਕਿ ਹੁਣ ਸ਼ਾਮ ਨੂੰ ਮੈਂ ਵਾਕ ਕਰਦੀ ਹਾਂ, ਸੌਕਸ ਚਾਹੀਦੀਆਂ ਹੁੰਦੀਆਂ ਨੇ। ਇਹਦੇ ਵਿੱਚ ਨੇ ਪਜਾਮੇ। ਅਤੇ ਨੀਚਲੇ ਵਾਲੇ ਵਿੱਚ ਆ ਗਿਆ, ਇਹਦੇ ਵਿੱਚ ਨਾ ਕੁਛ ਕੱਪੜੇ ਕੱਟ ਕੇ, ਜਿਵੇਂ ਘਰੋਂ ਆਪਾਂ ਨੂੰ ਕੱਪੜੇ ਮਿਲ ਜਾਂਦੇ ਨੇ ਪੁਰਾਣੇ ਕੱਪੜੇ ਕੱਟ ਕੇ ਪੋਲੀਥੀਨ 'ਚ ਪਾਏ ਹੋਏ ਨੇ, ਕਈ ਵਾਰ ਬਾਹਰ ਟਰੈਕਟਰ ਕਾਰਾਂ ਸਾਫ਼ ਕਰਨ ਨੂੰ ਮੰਗਦੇ ਨੇ ਤਾਂ ਮੈਂ ਚੱਕ ਕੇ ਫੜਾ ਦਿੰਦੀ ਹਾਂ। ਆਹ ਵਾਲੇ ਬਾਕਸ ਵਿੱਚ ਖਾਲੀ ਪੋਲੀਥੀਨਸ ਨੇ, ਇਹ ਮੇਰੇ ਉੱਪਰ ਰੱਖਤਾ ਤਾਂ ਕਿ ਸਪੇਸ ਆਪਣੀ ਬਚ ਸਕੇ। ਖਾਲੀ ਬਾਸਕਟਸ ਆ। ਮੇਰਾ ਹੈਂਡਬੈਗ। ਪਿਛਲੇ ਆਹ ਵਾਲੇ ਬੈਗ ਵਿੱਚ ਨਾ ਕੁਛ ਸਲਿੱਪਸ ਨੇ, ਕੁਛ ਬਿੱਲ ਨੇ, ਜਿਵੇਂ ਘਰੇ ਕੋਈ ਚੀਜ਼ ਲਿਆਉਂਦੇ, ਕੋਈ ਰਿਪੇਅਰ ਕਰਾਈ ਇੱਦਾਂ ਦੇ ਕੁਛ। ਅੱਛਾ, ਦਵਿੰਦਰ ਨੂੰ ਵੀ ਪਤਾ ਹੁੰਦਾ ਇਹਦੇ ਵਿੱਚ ਇਹਦੇ ਸਲਿੱਪਸ ਪਈਆਂ ਨੇ, ਮੈਨੂੰ ਵੀ ਪਤਾ ਹੁੰਦਾ, ਫਿਰ ਅਸੀਂ ਇਹਦੇ ਵਿੱਚ ਸਾਂਭ ਕੇ ਰੱਖ ਲੈਂਦੇ ਹਾਂ। ਪਿਛਲੇ ਵਾਲੇ ਬੈਗ ਵਿੱਚ ਆ ਗਏ ਕੁਛ ਡਸਟਿੰਗ ਵਾਲੇ ਕੱਪੜੇ ਆ ਗਏ, ਮਾਈਕਰੋਫਾਈਬਰ ਵਾਲੇ। ਆਹ ਸਪੇਸ ਐਨੀ ਖਾਲੀ ਹੈ, ਜੇ ਆਪਾਂ ਕੁਛ ਵੀ ਰੱਖਣਾ ਹੋਵੇ ਆਪਾਂ ਰੱਖ ਸਕਦੇ ਹਾਂ ਇੱਥੇ, ਹੈ ਨਾ। ਕਬੜ 'ਚ ਜ਼ਰੂਰ ਖਾਲੀ ਸਪੇਸ ਚਾਹੀਦੀ ਹੁੰਦੀ ਤਾਂ ਕਿ ਕੋਈ ਵੀ ਸਮਾਨ ਆਪਾਂ ਕੱਲ੍ਹ ਨੂੰ ਹੋਰ ਨਵਾਂ ਐਡ ਕਰਨਾ ਹੋਵੇ ਕਰ ਸਕਦੇ ਹਾਂ। ਵੈਸੇ ਤਾਂ ਆਹ ਵਾਲਾ ਬਾਕਸ ਇੱਥੇ ਵੀ ਆ ਗਿਆ ਸੀਗਾ, ਫਿਰ ਮੈਂ ਕਿਹਾ ਚਲੋ ਮੈਂ ਇੱਥੇ ਰੱਖ ਦਿੰਦੀ, ਇੱਥੇ ਜਗ੍ਹਾ ਖਾਲੀ ਪਈ ਸੀ। ਸੋ ਆਹ ਮੇਰੀ ਕਬੜ ਦੀ organization, ਜੋ ਕਬੜ ਨਵੇਂ ਤਰੀਕੇ ਤੋਂ ਆਪਾਂ ਸੈੱਟ ਕਰਦੇ ਹਾਂ ਵਧੀਆ ਲੱਗਦਾ। ਉੱਪਰ ਵਾਲੇ ਹੈਂਗਰ ਨਾ ਪਹਿਲਾਂ ਪਿੱਛੇ ਜਿਹੜੇ ਹੁੱਕਾਂ ਹੁੱਕਾਂ ਜਿਹੀਆਂ ਲੱਗੀਆਂ ਸੀ ਉਹਦੇ ਵਿੱਚ ਫਸਦੇ ਸੀਗੇ, ਅਤੇ ਹੁਣ ਬੜੇ ਵਧੀਆ ਲੱਗ ਰਹੇ ਨੇ, ਸਾਫ਼ ਸੁਥਰੇ, ਨੀਟ ਐਂਡ ਟਾਈਡੀ ਜਿਹੀ ਲੁੱਕ ਆਉਂਦੀ ਹੈ ਕਬੜ ਦੀ। ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਫਿਰ ਸੈਟਿੰਗ ਖਰਾਬ ਹੋਣ ਲੱਗ ਜਾਂਦੀ, ਚਲੋ ਫੇਰ ਕਰ ਲਾਂਗੇ। ਇੱਕ ਵਾਰ ਡੀਪ cleaning ਹੋ ਗਈ, ਸਾਰਾ ਸਮਾਨ ਕੱਢ ਕੇ, ਹੁਣ ਸੈਟਿੰਗ ਤਾਂ ਚਲੋ ਆਪਾਂ ਕਰਦੇ ਰਹਿੰਦੇ ਕੱਪੜਿਆਂ ਦੀ, ਜਿਹੜੀ ਡੀਪ cleaning ਹੁੰਦੀ ਹੈ ਸਾਰਾ ਸਮਾਨ ਕੱਢ ਕੇ ਫਿਰ ਹੁੰਦੀ ਹੁੰਦੀ ਹੈ, ਬਸ ਉਹ ਕਰਨ ਦੀ ਆਪਾਂ ਨੂੰ ਬਹੁਤ ਜ਼ਿਆਦਾ ਘੋਲ ਹੁੰਦੀ ਹੈ ਸ਼ੁਰੂਆਤ ਕਰਨ ਦੀ।
ਤੇ ਹੁਣ ਮੈਂ ਰੈਡੀ ਕੀਤਾ ਸੀ ਆਪਣਾ ਬ੍ਰੇਕਫਾਸਟ, ਬਨਾਨਾ ਸਮੂਦੀ, ਜੋ ਫਿਰ ਘਰੇ ਬਨਾਨਾਸ ਹੁੰਦੇ ਨੇ, ਮੈਨੂੰ ਲਾਲਚ ਹੋ ਜਾਂਦਾ ਵੀ ਚਲੋ ਬਨਾਨਾਸ ਹੈਗੇ ਨੇ, ਸਮੂਦੀ ਬਣਾ ਲਾ। ਬਨਾਨਾਸ ਵੀ ਜੋ ਪੱਕ ਜਾਣ ਨਾ, ਦੋ ਦਿਨ ਹੋ ਹੋ ਜਾਣ ਲਿਆਂਦੇ ਨੂੰ, ਫਿਰ ਉਸ ਬਨਾਨਾਸ ਦੀ ਸਵਾਦ ਬਣਦੀ ਆ। ਤੇ ਸਬਜ਼ੀ ਬਣ ਕੇ ਹੋ ਗਈ ਤਿਆਰ। ਸਬਜ਼ੀ ਵਿੱਚ ਮੈਂ ਪਾਤੀ ਸੀ ਮੇਥੀ ਅਤੇ ਕੜ੍ਹੀ ਪੱਤੇ ਵੀ ਮੈਂ ਸਬਜ਼ੀ ਵਿੱਚ ਬਹੁਤ ਪਾਉਂਦੀ। ਤੁਹਾਨੂੰ ਪੱਤੇ ਦਿਖ ਰਹੇ ਨੇ, ਕੜ੍ਹੀ ਪੱਤੇ ਨੇ। ਕੜ੍ਹੀ ਪੱਤੇ ਦਾ ਫਲੇਵਰ ਬੜਾ ਅੱਛਾ ਆਉਂਦਾ ਸਬਜ਼ੀ ਵਿੱਚ। ਵੈਸੇ ਵੀ ਘਰੇ ਲੱਗਿਆ ਹੋਇਆ ਕੜ੍ਹੀ ਪੱਤੇ ਦਾ ਪੇੜ ਤਾਂ ਜ਼ਰੂਰ ਫਾਇਦਾ ਲੈਣਾ ਚਾਹੀਦਾ। ਸਬਜ਼ੀ ਬਹੁਤ ਟੇਸਟੀ ਬਣੀ ਸੀ, ਬਹੁਤ ਜ਼ਿਆਦਾ ਟੇਸਟੀ। ਅਤੇ ਇੱਧਰ ਰੱਖਿਆ ਸੀ ਦਹੀਂ ਵਾਸਤੇ ਦੁੱਧ, ਦਹੀਂ ਨੂੰ ਜਾਗ ਲਗਾਵਾਂਗੇ ਦੁੱਧ ਨੂੰ।
ਹੋ ਗਿਆ ਸਾਢੇ ਨੌ ਦਾ। ਅੰਦਰੋਂ ਕਿਚਨ ਸਾਫ਼ ਕਰਕੇ, ਅੰਦਰਲਾ ਕੰਮ ਖਤਮ ਕਰਕੇ ਆਈ ਹਾਂ ਬਾਹਰ ਵਾਲੀ ਕਿਚਨ ਵਿੱਚ।
ਰਾਤ ਨਾ ਸਾਡਾ ਆਰ ਓ ਪਤਾ ਨਹੀਂ ਕਿਵੇਂ ਲੀਕ ਕਰ ਗਿਆ। ਵੈਸੇ ਚੱਲਦਾ ਤਾਂ ਹੈ ਨਹੀਂ, ਖਰਾਬ ਸੀਗਾ, ਪਤਾ ਨਹੀਂ ਕਿਹੜਾ ਗੇਟ ਵਾਲ ਇਹਦਾ ਲੋ ਹੋ ਗਿਆ, ਪਾਣੀ ਲੀਕ ਹੋ ਗਿਆ, ਪਤਾ ਨਹੀਂ ਕਿੱਥੋਂ ਹੋ ਗਿਆ। ਸਵੇਰੇ ਸਾਡੀ ਟੈਂਕੀ ਹੋ ਗਈ ਖਾਲੀ। ਜੋ ਟੈਂਕੀ ਖਾਲੀ ਹੋ ਗਈ, ਦੇਖਿਆ ਵੀ ਰਾਤ ਤਾਂ ਟੈਂਕੀ ਭਰੀ ਸੀ, ਇਹ ਕਿਵੇਂ ਹੋ ਸਕਦਾ ਵੀ ਟੈਂਕੀ ਖਾਲੀ ਹੋ ਜੇ। ਸਵੇਰੇ ਜੋ ਚੈੱਕ ਕਰਿਆ ਸਾਰੇ ਤੁਰ ਫਿਰ ਕੇ ਹਨਾ ਵੀ ਕੋਈ ਟੂਟੀ ਖੁੱਲ੍ਹੀ ਰਹਿ ਗਈ ਹੋਊਗੀ ਪੱਕਾ। ਤੇ ਇੱਧਰ ਕਿਚਨ ਵਿੱਚ ਆਏ ਤਾਂ ਪਾਣੀ ਪਾਣੀ ਹੋਇਆ ਪਿਆ ਸੀ, ਹੁਣ ਤਾਂ ਪਾਣੀ ਸੁੱਕ ਗਿਆ ਸਾਰੇ, ਉੱਥੇ ਪਾਣੀ ਸੀ ਸ਼ੈਲਫ 'ਤੇ, ਉਹ ਟੂਟੀਆਂ ਹਲੇ ਵੀ ਗਿੱਲੀਆਂ ਪਈਆਂ ਤੇ ਨੀਚੇ ਵੀ ਦੇਖੋ ਪਾਣੀ ਪਾਣੀ ਹੋਇਆ ਪਿਆ ਸਾਰਾ ਹਨਾ, ਲੀਕ ਕਰ ਗਿਆ ਕੋਈ ਗੇਟ ਵਾਲ ਇਹਦਾ ਖਰਾਬ ਹੋ ਗਿਆ। ਤੇ ਗੇਟ ਵਾਲ ਹੁਣ ਤਾਂ ਦਵਿੰਦਰ ਨੇ ਇੱਕ ਵਾਰ ਬੰਦ ਕਰਤਾ, ਪਰ ਉਹ ਕਹਿੰਦੇ ਅੱਛੀ ਤਰ੍ਹਾਂ ਕੱਪੜਾ ਵਗੈਰਾ ਮਾਰ ਕੇ ਸਾਰੇ ਕਿਚਨ ਨੂੰ ਸੁਕਾ ਦਿਓ ਵੀ ਟੂਟੀਆਂ ਵਗੈਰਾ ਗਿੱਲੀਆਂ ਹੋਈਆਂ ਪਈਆਂ, ਸਾਰਾ ਦੇਖ ਲਓ ਇੱਕ ਵਾਰ ਚੈੱਕ ਕਰਾਇਓ। ਤੇ ਹੁਣ ਮੈਂ ਆਈ ਹਾਂ ਇੱਧਰ, ਇੱਧਰ ਆ ਕੇ ਇੱਕ ਚੀਜ਼ ਹੋਰ ਮੈਂ ਨੋਟਿਸ ਕੀਤੀ ਆ, ਉੱਪਰ ਲੱਗੇ ਪਏ ਨੇ ਜਾਲੇ। ਇਹਦੀ ਵੀ ਕਿਚਨ ਦੀ ਸਫਾਈ ਕਰਨ ਵਾਲੀ ਆ, ਦੇਖੋ ਜਾਲੇ ਲੱਗੇ ਪਏ ਨੇ, ਇਹ ਵੀ ਹੈਲਪਰ ਤੋਂ ਕਰਾਉਂਗੀ ਸਾਫ਼ ਆ। ਵਿੰਡੋਜ਼ ਕਰੂੰਗੀ ਉਦੋਂ ਉਦੋਂ ਕਹਿ ਦੂੰ ਕੰਧਾਂ ਵਗੈਰਾ ਸਾਫ਼ ਕਰ ਦੇ, ਨਾਲੇ ਮੇਰੇ ਉੱਪਰ ਨਿਗਾਹ ਪੈ ਗਈ, ਨਾਲੇ ਮੈਂ ਆਹ ਸਾਫ਼ ਸਫਾਈ ਕਰਦੀ, ਕੱਪੜਾ ਮਾਰਦੀ। ਸਾਰੇ ਸਿੰਕਸ ਦੇਖੋ ਪਾਣੀ ਨਾਲ ਕਮੇ ਹੋ ਗਈਆਂ, ਸਾਰੇ ਦਾਗ ਦਾਗ ਜਿਹੇ ਲੱਗ ਗਏ, ਇਹ ਸਾਰੇ ਕਰਦੀ ਸਾਫ਼ ਹੁਣ।
ਕਿਚਨ ਦੇ ਸਿੰਕਸ ਮੈਂ ਅੱਛੀ ਤਰ੍ਹਾਂ ਵਾਸ਼ ਕਰਤੀਆਂ ਸੀਗੀਆਂ, ਜਿੰਨੀ ਕੁ ਸਫਾਈ ਹੋਣ ਵਾਲੀ ਸੀ ਹੋ ਗਈ। ਅਤੇ ਹੁਣ ਮੈਂ ਟੈਪਸ 'ਤੇ ਕੱਪੜਾ ਮਾਰ ਰਹੀ ਹਾਂ, ਟੈਪਸ ਸੁਕਾ ਜਾਂ ਆਪਣੀ, ਫਿਰ ਪਾਣੀ ਦੇ ਦਾਗ ਨਾ ਉੱਥੇ ਹੀ ਲੱਗ ਜਾਣਗੇ। ਜਿਹੜੀ ਚੀਜ਼ ਆਪਾਂ ਜਿਹੜੀ ਟੈਪਸ ਆਪਾਂ ਰੋਜ਼ ਯੂਜ਼ ਕਰਦੇ ਹਾਂ, ਉਹ ਚਾਹੇ ਇੱਕ ਟਾਈਮ ਸਾਫ਼ ਨਾ ਕਰੋ, ਉਹਨਾਂ 'ਤੇ ਦਾਗ ਨਹੀਂ ਪੈਂਦੇ, ਉਹ ਖਰਾਬ ਨਹੀਂ ਹੁੰਦੀ ਆ। ਪਰ ਜਿਹੜੀ ਟੈਪਸ ਆਪਾਂ ਯੂਜ਼ ਨਹੀਂ ਕਰਦੇ, ਜਿਵੇਂ ਆਹ ਵਾਲੇ ਕਿਚਨ ਵਾਲੀ ਅਸੀਂ ਯੂਜ਼ ਨਹੀਂ ਕਰਦੇ ਹਨ, ਕਿਉਂਕਿ ਅਸੀਂ ਇੱਧਰ ਕਿਚਨ 'ਚ ਕੰਮ ਹੀ ਨਹੀਂ ਕਰਦੇ, ਫਿਰ ਇਹਨਾਂ ਦੇ ਦਾਗ ਇੰਨੇ ਬੁਰੇ ਪੈਂਦੇ ਨੇ, ਉਹ ਦਾਗ ਉਤਰਦੇ ਨਹੀਂ ਹੈਗੇ ਕਦੇ। ਇਸ ਕਰਕੇ ਇਹਨਾਂ ਦੀ ਸਫਾਈ ਜ਼ਿਆਦਾ ਰੱਖਣੀ ਪੈਂਦੀ ਹੈ। ਜਿਹੜੀ ਚੀਜ਼ ਯੂਜ਼ ਕਰਦੇ ਉਹ 'ਚ ਇੱਕ ਟਾਈਮ ਨਾ ਸਾਫ਼ ਕਰੀ, ਉਹਨਾਂ ਦਾ ਕੰਮ ਚੱਲ ਜੂਗਾ।
ਟਾਈਮ ਹੋ ਗਿਆ ਚਾਰ ਵਜੇ ਦਾ, ਮੈਂ ਲੈ ਕੇ ਆਈ ਚਾਹ ਕਰਕੇ। ਪਹਿਲਾਂ ਫਰਿੱਜ ਵਾਲੇ ਆ ਗਏ, ਚਾਹ ਨਾਲ ਥੋੜ੍ਹਾ ਜਿਹਾ ਅੱਧਾ ਕੁ ਲੱਡੂ। ਫਰਿੱਜ ਵਾਲੇ ਆ ਗਏ, ਉਹ ਡੈਮੋ ਦੇ ਕੇ ਗਏ ਨੇ। ਫਰਿੱਜ ਅਸੀਂ ਹਜੇ ਕਿਚਨ 'ਚ ਲਗਾਇਆ, ਲੌਬੀ 'ਚ ਹੀ ਪਿਆ। ਇੱਕ ਵਾਰ ਉਹ ਔਨ ਕਰਕੇ ਉਹਦੀ ਵਾਈਫਾਈ ਨਾਲ ਉਹਨੂੰ ਅਟੈਚ ਕਰਕੇ ਮੋਬਾਈਲ 'ਤੇ ਡਾਊਨਲੋਡ ਐਪ, ਉਹਦੀ ਫਰਿੱਜ ਵਾਲੀ ਜਿਹੜੀ ਐਪ ਹੁੰਦੀ ਹੈ ਡਾਊਨਲੋਡ ਕਰਕੇ, ਅਤੇ ਉਹ ਸਾਨੂੰ ਸਮਝਾ ਗਏ ਵੀ ਤੁਸੀਂ ਮੋਬਾਈਲ ਤੋਂ ਟੈਂਪਰੇਚਰ ਇਹਦਾ ਤੁਸੀਂ ਘੱਟ ਘਟਾ ਵਧਾ ਸਕਦੇ ਹੋ ਨਾ। ਅਤੇ ਇੰਨਾ ਕੰਮ ਸੀਗਾ, ਡੇਢ ਘੰਟਾ ਲੱਗ ਗਿਆ ਕਿਉਂਕਿ ਵਾਈਫਾਈ ਨਾਲ ਅਟੈਚ ਮਸਾਂ ਹੋਇਆ, ਕੁਛ ਪ੍ਰੋਬਲਮ ਆ ਰਹੀ ਸੀਗੀ, ਉਹਦੇ ਕਰਕੇ ਫਰਿੱਜ ਮਸਾਂ ਹੀ ਵਾਈਫਾਈ ਨਾਲ ਕਨੈਕਟ ਹੋਇਆਗਾ। ਅਤੇ ਹੁਣ ਪੀਣੇ ਚਾਹ, ਚਾਰ ਵੱਜ ਗਏ, ਫਿਰ ਮਿਸਤਰੀ ਆਊਗਾ, ਚਾਰ ਵਜੇ ਟਾਈਮ ਦਿੱਤਾ ਸੀਗਾ ਉਹਨੇ। ਕਿਚਨ 'ਚ ਨਾ ਸਿੰਕ ਕੋਲ ਸ਼ੀਸ਼ਾ ਲਗਾਉਣਾ, ਤਾਂ ਅਸੀਂ ਫਰਿੱਜ ਹਾਲੇ ਕਿਚਨ ਵਿੱਚ ਨਹੀਂ ਰੱਖਿਆ, ਤਾਂ ਕਿ ਮਿਸਤਰੀ ਫਿਰ ਸ਼ੀਸ਼ਾ ਲਗਾਊਗਾ, ਜੇ ਲੱਗੂ ਪਤਾ ਨਾ ਲੱਗੂ, ਸ਼ੀਸ਼ਾ ਬਹੁਤ ਹੈਵੀ ਆ। ਦਵਿੰਦਰ ਕਹਿੰਦੇ ਸੀ ਮੁਸ਼ਕਲ ਆ ਕਿਵੇਂ ਲੱਗੂਗਾ, ਬਹੁਤ ਜ਼ਿਆਦਾ ਭਾਰੀ ਸ਼ੀਸ਼ਾ ਜਿਹੜਾ ਬਣਵਾ ਕੇ ਲੈ ਕੇ ਆਂਦਾ। ਅਤੇ ਫਿਰ ਉਹ ਸ਼ੀਸ਼ਾ ਜੇ ਅਸੀਂ ਪਹਿਲਾਂ ਫਰਿੱਜ ਰੱਖਦੇ ਸੀ, ਫਿਰ ਮਿਸਤਰੀ ਨੂੰ ਸ਼ੀਸ਼ਾ ਲਾਉਣ 'ਚ ਪ੍ਰੋਬਲਮ ਆਉਣੀ ਸੀ, ਕੋਈ ਡਰਿੱਲ ਵਗੈਰਾ ਕਰਨੀ ਉਹਨੇ, ਇਸ ਕਰਕੇ ਫਰਿੱਜ ਲਗਾਇਆ ਨਹੀਂ ਗਾ। ਫਿਰ ਸਾਨੂੰ ਆਏਂ ਸੀ ਵੀ ਸ਼ੀਸ਼ਾ ਲਗਵਾ ਲਈਏ, ਜੇ ਕੋਈ ਡਰਿੱਲ ਕਰਦੇ ਉਦੋਂ ਧੂੜ ਮਿੱਟੀ ਉੱਠੂਗੀ ਹੈ ਨਾ, ਸਾਫ਼ ਸਫਾਈ ਹੋ ਜੂਗੀ, ਫਿਰ ਫਰਿੱਜ ਫੇਰ ਲਾਵਾਂਗੇ। ਤਾਂ ਕਰਕੇ ਅਸੀਂ ਫਰਿੱਜ ਹਜੇ ਲੌਬੀ 'ਚ ਹੀ ਪਿਆ, ਔਨ ਹੀ ਕਰਕੇ ਇੱਕ ਵਾਰ ਉਹ ਡੈਮੋ ਦੇ ਗਏ, ਹੁਣ ਅਸੀਂ ਬੰਦ ਕਰਤਾ। ਦੁਬਾਰਾ ਉਹ ਕਹਿੰਦੇ ਉੱਧਰ ਰੱਖੋਗੇ ਤਾਂ ਘੰਟਾ ਪਹਿਲਾਂ ਔਨ ਤੁਸੀਂ ਔਨ ਕਰ ਲਿਓ, ਘੰਟਾ ਸਮਾਨ ਨਾ ਰੱਖਿਓ, ਔਨ ਕਰਕੇ ਫਿਰ ਸਮਾਨ ਰੱਖਿਓ ਘੰਟੇ ਤੋਂ। ਅਤੇ ਹੁਣ ਪੀ ਲਈ ਚਾਹ। ਸ਼ਾਮ ਦੀ ਦਾਲ ਸਬਜ਼ੀ ਕੁਛ ਵੀ ਨਹੀਂ ਹੈਗੀ, ਅੱਜ ਮੈਂ ਕੁਛ ਨਹੀਂ ਬਣਾਉਣੀ, ਚਣੇ ਬਣਾਏ ਸੀ ਸਵੇਰੇ, ਚਣੇ ਮੇਰੇ ਕੋਲ ਪਏ ਨੇ, ਬਹੁਤ ਟੇਸਟੀ ਸਬਜ਼ੀ ਬਣੀ ਚਣਿਆਂ ਦੀ, ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣੀ। ਬਣਾ ਬਣਾਈ ਮੈਂ ਥੋੜ੍ਹੀ, ਮੈਂ ਜ਼ਿਆਦਾਤਰ ਤਾਂ ਫਰੀਜ਼ ਹੀ ਕਰਨੇ ਸੀਗੇ ਚਣੇ, ਫਰੀਜ਼ ਕਰ ਲਏ ਸੀਗੇ, ਇੱਕ ਇੱਕ ਟਾਈਮ ਦੀ ਸਬਜ਼ੀ ਬਣਾ ਲਈ ਸੀ। ਹੁਣ ਸ਼ਾਮ ਨੂੰ ਜਿਹੜੀ ਸਬਜ਼ੀ ਪੀਣ ਲੱਗ ਜੂਗੀ ਚਣਿਆਂ ਦੀ, ਕੀ ਕਹਿਣਾ, ਕੌਲੀ ਕੁ ਵੱਜੇ, ਸਬਜ਼ੀ ਬਹੁਤ ਟੇਸਟੀ ਬਣੀ ਸੀ।
ਤੇ ਹੁਣ ਪੀਂਦੇ ਚਾਹ। ਚਾਹ ਮੇਰੀ ਲੇਟ ਹੋ ਗਈ, ਦਵਿੰਦਰ ਵੀ ਚਾਹ ਪੀ ਰਿਹਾ ਤਾਂ ਡਰਾਇੰਗ ਰੂਮ ਵਿੱਚ ਕੋਈ ਆ ਗਿਆ ਦਵਿੰਦਰ ਕੋਲ, ਉਹਨਾਂ ਨੂੰ ਉੱਧਰ ਚਾਹ ਫੜਾਈ ਹੈ, ਮੈਂ ਇੱਧਰ ਆਪਦੀ ਚਾਹ ਪੀ ਰਹੀ ਹਾਂ।
ਅਤੇ ਹੁਣ ਸੀ ਸ਼ਾਮ ਦਾ ਟਾਈਮ, ਲਗਭਗ ਛੇ ਕੁ ਵਜੇ ਦਾ ਟਾਈਮ ਹੋਊਗਾ, ਛੇ ਤੋਂ ਸ਼ਾਇਦ ਸਵਾ ਛੇ, ਸਾਢੇ ਛੇ ਨਾ ਹੋਣ। ਫਰਿੱਜ ਦਾ ਸਾਰਾ ਸਮਾਨ ਪਹਿਲਾਂ ਵਾਲੇ ਦਾ ਅਸੀਂ ਕੱਢਤਾ ਬਾਹਰ ਅਤੇ ਨਵਾਂ ਫਰਿੱਜ ਲਗਾਤਾ ਕਿਚਨ ਵਿੱਚ, ਪਰ ਉਹ ਸਮਾਨ ਹਜੇ ਟਿਕਾਉਣਾ ਸੀ ਕਿਉਂਕਿ ਘੰਟਾ ਪਹਿਲਾਂ ਫਰਿੱਜ ਔਨ ਕਰਕੇ ਰੱਖਣਾ, ਸਮਾਨ ਸਾਡਾ ਸਾਰਾ ਬਾਹਰ ਪਿਆ ਪਿਆ ਨਾ, ਉਹ ਠੰਡਾ ਕਿ ਉੱਤਰ ਹੀ ਪਾਣੀ ਜਾਂ ਨਿਕਲ ਜਾਂਦਾ, ਐਂ ਹਾਲ ਹੋ ਰਿਹਾ ਸਮਾਨ ਦਾ। ਫਰਿੱਜ ਤੋਂ ਬਿਨਾਂ ਗਰਮੀ 'ਚ ਸਮਝ ਸਕਦੇ ਕੀ ਹਾਲ ਹੁੰਦਾ ਹੋਊਗਾ। ਅਤੇ ਸ਼ੀਸ਼ਾ ਇੱਥੇ ਲੱਗ ਗਿਆ ਸੀ, ਮਿਸਤਰੀ ਲਗਾ ਗਿਆ ਸ਼ੀਸ਼ਾ, ਅਤੇ ਸਾਈਡ 'ਤੇ ਉਹਨੇ ਡੀ ਬਰੈਕਟਾਂ ਲਗਾਈਆਂ ਅਤੇ ਨੀਚੇ ਉਹ ਸਿਲੀਕੋਨ ਫਿਲ ਕਰੀ ਉਹਨੇ। ਬਾਕੀ ਕਹਿੰਦਾ ਨਹੀਂ ਐਡੀ ਕੋਈ ਗੱਲ ਨਹੀਂ, ਕੋਈ ਉਹ ਟੈਨਸ਼ਨ ਵਾਲੀ ਗੱਲ ਨਹੀਂ, ਸ਼ੀਸ਼ਾ ਆਰਾਮ ਨਾਲ ਖੜ੍ਹ ਜੂਗਾ। ਅਤੇ ਇੰਨਾ ਪੀਸ ਸ਼ੀਸ਼ੇ ਦਾ ਬਣਵਾ ਕੇ ਲੈ ਕੇ ਆਈ ਸੀ ਇਸ ਸਾਈਜ਼ ਦਾ, ਫਿਰ ਉਹ ਇੱਥੇ ਲਗਵਾਤਾ। ਅਤੇ ਸਾਨੂੰ ਲੱਗ ਰਿਹਾ ਵੀ ਚਲੋ ਠੀਕ ਹੈ, ਪਾਣੀ ਦੇ ਛਿੱਟੇ ਨਹੀਂ ਉੱਧਰ ਜਾਣਗੇ ਹੈ ਨਾ, ਕੁਛ ਤਾਂ ਬਚਾਅ ਹੋਊਗਾ ਪਾਣੀ ਦੇ, ਕਿਉਂਕਿ ਫਰਿੱਜ 'ਤੇ ਫਿਰ ਬਹੁਤ ਦਾਗ ਪੈਂਦੇ ਨੇ। ਅਤੇ ਹੁਣ ਮੈਂ ਰੱਖਣ ਲੱਗੀ ਸੀ ਫਰਿੱਜ ਵਿੱਚ ਸਮਾਨ ਰੱਖਣਾ ਸੀ ਸਾਰਾ, ਫਰਿੱਜ ਵਿੱਚੋਂ ਪਹਿਲਾਂ ਕੱਢਿਆ, ਫਿਰ ਉਹ ਨਾ ਫਰਿੱਜ 'ਚ ਜੋ ਰੱਖਣਾ ਸੀਗਾ ਸਾਰੇ ਸਮਾਨ ਦੇ ਬਾਹਰ ਠੰਡਕ ਜਿਹੀ ਉਤਰ ਉਤਰ ਕੇ ਉਹ ਪਾਣੀ ਯਾਨੀ ਬਾਹਰ ਲੱਗ ਜਾਂਦਾ ਭਾਂਡਿਆਂ ਦੇ ਪਾਣੀ ਜਾਂ ਨੀਚੇ ਗਿਰ ਰਿਹਾ ਸੀਗਾ। ਫਿਰ ਉਹ ਸਾਫ਼ ਕਰਕੇ ਸਾਰਾ ਫਰਿੱਜ ਵਿੱਚ ਰੱਖਿਆ। ਮੇਰੇ ਕੋਲ ਨਾ ਫਰਿੱਜ ਦੇ ਮੈਟ ਨਹੀਂ ਹੈਗੇ ਸੀ, ਮੈਂ ਪਤਾ ਕੀ ਜੁਗਾੜ ਕਰਿਆ, ਮੈਂ ਨਾ ਲਿਫਾਫੇ ਲੱਭੇ, ਪੋਲੀਥੀਨ ਨਹੀਂ ਹੁੰਦੇ ਆਪਣੇ ਕੱਪੜਿਆਂ ਵਾਲੇ, ਸੂਟਾਂ ਵਾਲੇ, ਸੂਟਾਂ ਵਾਲੇ ਤਾਂ ਹੋਰ ਟਾਈਪ ਦੇ ਹੁੰਦੇ ਨੇ, ਇੱਕ ਰੈਡੀਮੇਡ ਕੱਪੜਿਆਂ ਨਾਲ ਆਉਂਦੇ ਨੇ, ਉਹ ਥੋੜ੍ਹੇ ਜਿਹੇ ਕਰੜੇ ਵੀ ਹੁੰਦੇ ਨੇ, ਥੋੜ੍ਹੇ ਵੱਡੇ ਸਾਈਜ਼ 'ਚ ਵੀ ਹੁੰਦੇ ਨੇਗੇ। ਉਹ ਪੋਲੀਥੀਨ ਮੈਂ ਲਗਾਏ ਨੇ ਇੱਥੇ, ਟਰਾਂਸਪੇਰੈਂਟ ਪੋਲੀਥੀਨ ਲਗਾਏ ਨੇ, ਕਿਉਂਕਿ ਦੂਜੇ ਫਰਿੱਜ ਵਾਲੇ ਮੈਟ ਇੱਥੇ ਛੋਟੇ ਰਹਿ ਰਹੇ ਸੀ, ਉਹ ਨਹੀਂ ਆਉਂਦੇ ਸੀਗੇ ਹੈ ਨਾ, ਉਹ ਸਾਈਜ਼ ਛੋਟਾ ਸੀਗਾ। ਅਤੇ ਉਸ ਕਰਕੇ ਫਿਰ ਮੈਂ ਪੋਲੀਥੀਨ ਲੱਭੇ ਟਰਾਂਸਪੇਰੈਂਟ, ਫਿਰ ਮੈਂ ਉਹ ਲਗਾਏ। ਫਿਰ ਮੈਂ ਕਿਹਾ ਚਲੋ ਇਹਦੇ ਨੀਚੇ ਫਿਰ ਕਦੇ ਬਾਜ਼ਾਰ ਗਏ ਉਹ ਲੈ ਕੇ ਆਵਾਂਗੇ, ਇਹਦੇ ਵਿਛਾਉਣ ਨੂੰ ਕੁਛ ਲਾਈਨਰ ਵਗੈਰਾ ਕੁਛ ਲੈ ਕੇ ਆਉਣਾ ਪਊਗਾ, ਪਰ ਇੱਕ ਵਾਰ ਸਮਾਨ ਰੱਖਣਾ ਕੁਛ ਤਾਂ ਕੁਛ ਤਾਂ ਮੈਂ ਨੀਚੇ ਵੀ ਵਿਛਾਵਾਂ। ਫਿਰ ਮੈਂ ਉਹ ਲਿਫਾਫੇ ਜਿਹੇ ਵਿਛਾ ਤੇ ਇੱਕ ਵਾਰ ਨੀਚੇ, ਫਿਰ ਜਦੋਂ ਚਲੋ ਗਏ ਗੇੜਾ ਲੱਗਿਆ ਕਦੇ ਲਿਆਵਾਂਗੇ। ਤਾਂ ਦੇਖੋ ਦਵਿੰਦਰ ਦੀਆਂ ਚੀਜ਼ੀਆਂ, ਇੱਦਾਂ ਰਸਗੁੱਲੀਆਂ ਖਾਂਦੇ ਨੇ ਲਿਆ ਲਿਆ ਕੇ, ਬਹੁਤ ਹੀ ਮਿੱਠੇ ਦੇ ਸ਼ੌਕੀਨ ਨੇ, ਬਹੁਤ ਮਿੱਠੇ ਸ਼ੌਕੀਨ ਨੇ, ਇਹ ਨਹੀਂ ਪਰਵਾਹ ਕਰਦੇ ਹੈਗੇ, ਇਹ ਤਾਂ ਕਹਿੰਦੇ ਨੇ ਖਾਓ ਪੀਓ ਐਸ਼ ਕਰੋ। ਚਲੋ ਜੀ, ਆਪੋ ਆਪਦੀ ਸੋਚ ਹੁੰਦੀ ਹੈ ਨਾ। ਅਤੇ ਫਰਿੱਜ ਹੋ ਗਿਆ ਇੱਕ ਵਾਰ ਔਰਗਨਾਈਜ਼, ਜ਼ਿਆਦਾ ਕੁਛ ਮੈਂ ਟਾਈਮ ਦਿੱਤਾ ਫਰਿੱਜ ਨੂੰ, ਇੱਕ ਵਾਰ ਸਮਾਨ ਧਰਤਾ ਵਿੱਚ ਜਿਹੜਾ ਬਾਹਰ ਐਂ ਲੱਗ ਰਿਹਾ ਸੀ ਬਾਹਰ ਖਰਾਬ ਹੋ ਰਿਹਾ, ਫਰੀਜ਼ਰ ਵਿੱਚ ਉੱਪਰ ਰੱਖਤਾ ਸਮਾਨ ਫਰੀਜ਼ਰ ਵਾਲਾ। ਬਾਕੀ ਸੈਟਿੰਗ ਥੋੜ੍ਹੀ ਬਹੁਤੀ ਕਮੀ ਪੇਸ਼ੀ ਕੱਲ੍ਹ ਨੂੰ ਮੈਂ ਕਰੂੰ, ਇੱਕ ਵਾਰ ਸਮਾਨ ਜਸਟ ਫਰੀਜ਼ਰ ਵਿੱਚ ਰੱਖਤਾ ਮੈਂ। ਉੱਪਰ ਮੈਂ ਫਰੋ ਫਰੋਜ਼ਨ ਸਮਾਨ ਰੱਖਤਾ ਉੱਪਰ ਸ਼ੈਲਫ 'ਤੇ, ਨੀਚੇ ਬਰਫ਼ ਵਾਲੇ ਪਾਣੀ ਵਾਲੇ ਡੋਂਗੇ ਰੱਖਤੇ। ਜਦੋਂ ਬਾਹਰ ਫਰਿੱਜ ਚੱਲ ਪਿਆ ਫਿਰ ਮੈਂ ਬਰਫ਼ ਬਾਹਰ ਹੀ ਰੱਖੂੰ, ਅੰਦਰਲੇ ਫਰਿੱਜ ਵਿੱਚ ਇੱਕ ਅੱਧਾ ਡੱਬਾ ਹੀ ਬਰਫ਼ ਦਾ ਰੱਖਾਂਗੇ। ਅਤੇ ਨੀਚਲੇ ਫਰਿੱਜ ਵਿੱਚ ਫਿਰ ਰੱਖਤਾ ਸਮਾਨ। ਜਿਹੜੇ ਉੱਪਰ ਟਰੇਅ ਹੁੰਦੀ ਇਹਦੇ ਵਿੱਚ ਮੈਂ ਰੱਖਤੇ ਡਰਾਈ ਫਰੂਟਸ ਵਾਲੀਆਂ ਡੱਬੀਆਂ। ਇਹ ਡੱਬੀਆਂ ਵੀ ਨਾ ਹੁਣ ਮੈਂ ਇੱਕੋ ਜਿਹੀਆਂ ਸਾਰੀਆਂ ਲਾਉਂਗੀ, ਮੇਰੇ ਕੋਲ ਕਾਫੀ ਡੱਬੀਆਂ ਖਾਲੀ ਪਈਆਂ ਨੇ। ਚਲੋ ਪਹਿਲਾਂ ਤਾਂ ਫਰਿੱਜ ਛੋਟਾ ਸੀ, ਨਹੀਂ ਆਉਂਦੀਆਂ ਸੀ, ਹੁਣ ਮੈਂ ਇਸ ਫਰਿੱਜ ਦੇ ਸਾਈਜ਼ ਦੇ ਅਕੋਰਡਿੰਗ ਇੱਕੋ ਜਿਹੀਆਂ ਡੱਬੀਆਂ ਲਾਉਂਗੀ ਤਾਂ ਕਿ ਪਈਆਂ ਇੱਕੋ ਜਿਹੇ ਡੱਬੇ ਵਿੱਚ ਚੀਜ਼ਾਂ ਪਈਆਂ ਸੋਹਣੀਆਂ ਲੱਗਣ। ਅਤੇ ਸਾਰਾ ਸਮਾਨ ਫਰਿੱਜ ਵਿੱਚ ਰੱਖਤਾ, ਕੁਛ ਇਸ ਤਰ੍ਹਾਂ ਔਰਗਨਾਈਜ਼ ਹੋ ਗਿਆ, ਕਾਫੀ ਖੁੱਲ੍ਹਾ ਡੁੱਲਾ ਫਰਿੱਜ, ਉਹਦੇ ਨਾਲ ਤਾਂ ਕਾਫੀ ਜ਼ਿਆਦਾ ਖੁੱਲ੍ਹਾ ਲੱਗ ਰਿਹਾ ਸੀਗਾ।
ਇੱਦਾਂ ਵਿੰਡੋ ਵੀ ਭਰਤੀ। ਆਹ ਜਿਹੜੇ ਲਾਹੌਰੀ ਜੀਰੇ ਪਏ ਨੇ, ਇਹ ਵੀ ਮੈਂ ਬਾਹਰ ਫਰਿੱਜ ਵਿੱਚ ਰੱਖ ਦੂੰ। ਜਦੋਂ ਕੱਲ੍ਹ ਨੂੰ ਦੂਜਾ ਫਰਿੱਜ ਬਾਹਰ ਕਿਚਨ ਵਿੱਚ ਸੈੱਟ ਹੋ ਗਿਆ, ਉੱਧਰ ਰੱਖੂੰਗੀ। ਅੱਧਾ ਸਮਾਨ ਇਹਦੇ ਵਿੱਚ ਮੈਂ ਬਾਹਰਲੇ ਫਰਿੱਜ ਵਿੱਚ ਕੱਢ ਦੂੰ, ਜੋ ਅਸੀਂ ਡੇਲੀ ਯੂਜ਼ ਨਹੀਂ ਕਰਦੇ ਹੈਗੇ। ਇੱਕ ਵਾਰ ਸਮਾਨ ਟਿਕਾਤਾ ਫਰਿੱਜ ਵਿੱਚ।
ਲੋ ਜੀ, ਹੁਣ ਕਰਦੇ ਆਪਣਾ ਡਿਨਰ। ਕੱਦੂ ਦੀ ਸਬਜ਼ੀ ਹੈ, ਥੋੜ੍ਹੀ ਜਿਹੀ ਵਿੱਚ ਮਲਾਈ ਪਾਈ ਹੈ, ਦਹੀਂ ਹੈ। ਥੱਕ ਗਈ ਮੈਂ ਫਰਿੱਜ ਸਾਫ਼ ਕਰਦੇ ਕਰਦੇ, ਮੈਨੂੰ ਦੋ ਘੰਟੇ ਲੱਗ ਗਏ ਸੈਟਿੰਗ ਕਰਦੇ ਕਰਦੇ, ਹੈ ਨਾ। ਪਹਿਲਾਂ ਤਾਂ ਸਾਰਾ ਸਮਾਨ ਸ਼ੈਲਫ 'ਤੇ ਕੱਢਿਆ, ਧਰਿਆ, ਪੂਰੇ ਦੋ ਘੰਟੇ ਫਰਿੱਜ ਨਹੀਂ ਖਾ ਲਏ। ਹਾਲੇ ਜਿਹੜਾ ਬਾਹਰ ਕਿਚਨ 'ਚ ਫਰਿੱਜ ਰੱਖਣਾ, ਕੱਲ੍ਹ ਨੂੰ ਅੰਦਰ ਵਾਲਾ ਉਹ ਬਾਹਰ ਲਿਜਾਣਾ ਪਊ ਪਹਿਲਾਂ, ਫਿਰ ਬਾਹਰ ਮੈਂ ਸਾਫ਼ ਕਰੂੰਗੀ। ਚਲੋ ਉਹ 'ਚ ਸਮਾਨ ਤਾਂ ਕੋਈ ਬਾਹਲਾ ਟਿਕਾਉਣ ਵਾਲਾ ਨਹੀਂਗਾ। ਅਤੇ ਇੱਕ ਆਹ ਅੰਦਰ ਵਾਲੇ ਫਰਿੱਜ ਵਿੱਚ ਲਾਈਨਰਸ ਮੈਂ ਮਸਾਂ ਕੱਢ ਕੱਢ ਉਹ ਲੱਭ ਲੱਭ ਕੇ ਲਾਏ ਨੇ, ਜਿਹੜੇ ਆਪਣੇ ਕੱਪੜਿਆਂ ਵਾਲੇ ਲਿਫਾਫੇ ਹੁੰਦੇ ਨੇ ਟਰਾਂਸਪੇਰੈਂਟ, ਵੱਡੇ ਹੁੰਦੇ ਨੇ, ਕਰੜੇ ਹੁੰਦੇ ਨੇ, ਉਹ ਕੋਈ ਕਿਤੋਂ ਲੱਭ, ਕੋਈ ਕਿਤੋਂ ਲੱਭ। ਫਿਰ ਕਿਤੇ ਮਾਨਸਾ ਗਏ ਤਾਂ ਫਰਿੱਜ ਲਈ ਉਹ ਲੈ ਕੇ ਆਵਾਂਗੇ ਮੈਟ ਵਗੈਰਾ ਕੋਈ ਵਿਛਾਉਣ ਨੂੰ ਨੀਚੇ ਸ਼ੈਲਫਸ 'ਤੇ, ਕਿਉਂਕਿ ਜਿਹੜੇ ਅੰਦਰ ਵਾਲੇ ਫਰਿੱਜ ਵਾਲੇ, ਪਹਿਲਾਂ ਵਾਲੇ ਫਰਿੱਜ ਵਾਲੇ ਮੈਟ ਸੀ, ਉਹ ਛੋਟੇ ਸੀ, ਕਾਫੀ ਛੋਟੇ ਨੇ। ਇਹਦੇ ਸ਼ੈਲਫਸ ਵੱਡੀਆਂ ਨੇ, ਉਹ ਪੂਰੇ ਨਹੀਂ ਆਉਂਦੇ ਹੈਗੇ। ਫਿਰ ਇੱਕ ਜਿਹੜਾ ਰੋਲ ਜਿਹਾ ਮਿਲਦਾ ਹੁੰਦਾ, ਜਿਹੜਾ ਆਪਾਂ ਡਰੋਅਰਸ ਵਿਛਾਉਂਦੇ ਹੁੰਦੇ ਆਗੇ ਨਾ, ਐਂਟੀ ਸਕਿਡ ਕਹਿੰਦੇ ਨੇ ਉਹਨੂੰ, ਉਹ ਦੇਖੂੰਗੀ ਮੈਂ, ਉਹ ਲੈ ਕੇ ਆਉਂਗੀ। ਫਿਰ ਉਹ ਆਪਾਂ ਆਪਦੇ ਹਿਸਾਬ ਨਾਲ ਕੱਟ ਕੇ ਵਿਛਾ ਸਕਦੇ, ਜਿੰਨੀ ਆਪਾਂ ਨੂੰ ਨੀਡ ਆ, ਹੈ ਨਾ, ਜਿੰਨੀ ਆਪਣੇ ਸ਼ੈਲਫ ਦਾ ਸਾਈਜ਼ ਆ, ਉਹਦੇ ਅਕੋਰਡਿੰਗ ਕੱਟ ਕੇ ਵਿਛਾ ਸਕਾਂਗੇ। ਉਹ ਲੈ ਕੇ ਆਉਂਗੀ। ਦੇਖੋ ਉਹੀ ਹੱਲ ਹੋਊਗਾ, ਮੈਟ ਤਾਂ ਇਹਦੇ ਲਈ ਛੋਟੇ ਰਹਿਣਗੇ, ਕਿਉਂਕਿ ਮੈਟ ਦਾ ਸਾਈਜ਼ ਨਹੀਂ ਪੂਰਾ ਆਉਂਦਾ। ਫਿਰ ਜੇ ਨੀਚੇ ਨਹੀਂ ਕੁਛ ਵਿਛਾਉਂਦੇ, ਜਿਹੜੇ ਸ਼ੀਸ਼ੇ ਦੀਆਂ ਸਲੈਬਸ ਨੇ ਉਹਨਾਂ 'ਤੇ ਸਕਰੈਚ ਪੈ ਜਾਂਦੇ ਨੇ, ਫਿਰ ਥੋੜ੍ਹਾ ਟਾਈਮ ਬਹੁਤ ਬਹੁਤ ਬੁਰੀਆਂ ਭੱਦੀਆਂ ਜਿਹੀਆਂ ਲੱਗਦੀਆਂ ਦੇਖਣ 'ਚ, ਇਸ ਲਈ ਮੈਟ ਵਿਛਾਉਣੇ ਜ਼ਰੂਰੀ ਨੇ। ਚਲੋ ਜੀ, ਹੁਣ ਖਾ ਲਈਏ ਖਾਣਾ, ਭੁੱਖ ਵੀ ਲੱਗੀ, ਥਕਾਵਟ ਵੀ ਹੋ ਗਈ।